ਹੈਲੋ, ਹਾਂਜੀ, ਅੱਜ ਮੈਂ ਤੁਹਾਨੂੰ ਨੋਟ ਲਗਾਉਣਾ ਦੱਸਦੀ ਹਾਂ ਕਿਵੇਂ ਲੱਗਦੀ ਆ। ਸਭ ਤੋਂ ਪਹਿਲਾਂ ਜੀ ਆਪਾਂ ਨਾ ਜਿਹੜਾ ਆਹ ਥਰੈਡ ਆ, ਇਹਨੂੰ ਥੋੜ੍ਹਾ ਜਿਹਾ ਫੜ ਕੇ ਰੱਖਣਾ। ਇਹ ਨਾ ਥੋੜ੍ਹਾ ਜਿਹਾ ਸਿਲਕੀ ਧਾਗਾ ਗਾ, ਜਿਵੇਂ ਨੋਟ ਆ ਬਿਲਕੁਲ ਇਹਦੇ ਨਾਲ ਦੀ ਕੱਢਣੀ ਆ ਜੀ। ਸਭ ਤੋਂ ਪਹਿਲਾਂ ਆਪਾਂ ਆਲੇ ਦੁਆਲੇ ਇਹਨੂੰ ਕਵਰ ਕਰ ਲਾਂਗੇ। ਇਹ ਆਪਾਂ ਫਲਾਵਰ ਬਣਾਵਾਂਗੇ। ਪਹਿਲਾਂ ਆਪਾਂ ਵਾਈਟ ਮੋਤੀ ਬਣਾਇਆ ਇਹਦੇ ਨਾਲ, ਹੁਣ ਆਪਾਂ ਆਹ ਬਣਾਇਆ। ਵੀਡੀਓ ਨੂੰ ਫੁੱਲ ਵਾਚ ਕਰਨਾ, ਫੇਰ ਹੀ ਤੁਹਾਨੂੰ ਪਤਾ ਲੱਗੇਗਾ ਜੀ ਇਹ ਕਿਵੇਂ ਬਣਦੇ ਆ। ਇਹ ਦੇਖੋ, ਇੱਦਾਂ ਬਣ ਗਿਆ ਨਾ। ਇੱਥੋਂ ਫੜ ਕੇ ਰੱਖਣਾ ਜੀ ਆਪਾਂ, ਫਿਰ ਆਪਾਂ ਨੀਡਲ ਦੇ ਉੱਪਰ ਦੀ ਦੋ ਵਾਰੀ ਘੁਮਾਉਣਾ। ਨੀਡਲ ਬਿਲਕੁਲ ਆਪਾਂ ਇਹਦੇ ਨਾਲ ਲੈ ਕੇ ਜਾਣੀ। ਇੱਥੇ ਜਦ ਲੈ ਕੇ ਜਾਣੀ ਆ, ਜਿੱਥੇ ਆਪਾਂ ਪਹਿਲਾਂ ਆਪਾਂ ਆਪਾਂ ਟਰੇਸ ਬਣਾਈ ਆ, ਉਹਦੇ ਪਹਿਲਾਂ ਆਲੇ ਦੁਆਲੇ ਆਪਾਂ ਇਹਨੂੰ ਕਵਰ ਕਰਨਾ, ਠੀਕ ਆ ਜੀ। ਇਹਨੂੰ ਆਪਾਂ ਨੀਚੋਂ ਨੀਡਲ ਨੂੰ ਖਿੱਚ ਲੈਣਾ ਅਤੇ ਫਿਰ ਆਪਾਂ ਥਰੈਡ ਛੱਡਣਾ। ਓਨਾ ਚਿਰ ਆਪਾਂ ਇਹ ਥਰੈਡ ਨਹੀਂ ਛੱਡਣਾ, ਪਹਿਲਾਂ ਆਪਾਂ ਆਲੇ ਦੁਆਲੇ ਕਵਰ ਕਰਨਾ ਜੀ ਇਹਨੂੰ। ਇਹ ਦੇਖੋ ਜੀ, ਇੱਥੋਂ ਬਸ ਆਪਾਂ ਇਹਨੂੰ ਫੜ ਕੇ ਰੱਖਣਾ, ਦੋ ਵਾਰੀ ਨੀਡਲ ਇੱਦਾਂ ਦੋ ਵਾਰੀ ਉੱਪਰ ਦੀ ਘੁਮਾਉਣੀ ਆ ਅਤੇ ਬਿਲਕੁਲ ਉਸੇ ਜਗ੍ਹਾ ਦੇ ਨਾਲ ਹੀ ਆਪਾਂ ਕੱਢਣੀ ਆ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਕੱਪੜਾ ਉਹ ਪ੍ਰੋਪਰ ਟਾਈਟ ਹੋਣਾ ਚਾਹੀਦਾ ਜੀ, ਫੇਰ ਹੀ ਆਪਣੀ ਜਿਹੜੀ ਆ ਇਹ ਵਧੀਆ ਬਣੂਗੀ ਜੀ, ਠੀਕ ਆ। ਇਹ ਆਰੀ ਵਰਕ 'ਚ ਆ ਜਾਂਦਾ। ਇਹਦੇ 'ਚ ਆਪਾਂ ਫਲਾਵਰ ਪਾਉਣੇ ਸੀ, ਫਿਰ ਇਹ ਦੂਜੇ ਥਰੈਡ ਨਾਲ ਵਧੀਆ ਨਹੀਂ ਲੱਗਦੀ, ਇਹ ਥਰੈਡ ਨਾਲ ਵਧੀਆ ਲੱਗਦੇ ਆ ਜੀ। ਆਹ ਥਰੈਡ ਆ, ਇਹ ਸਿਲਕੀ ਥਰੈਡ। ਹੁਣ ਜੀ ਇਹਨੂੰ ਉੱਪਰੋਂ ਆਪਾਂ ਆਲੇ ਦੁਆਲੇ ਪਹਿਲਾਂ ਕਵਰ ਕਰ ਲਿਆ। ਹੁਣ ਇਹਨਾਂ ਇੱਦਾਂ ਇੱਦਾਂ ਹੀ ਕਰਕੇ ਆਪਾਂ ਵਿੱਚੋਂ ਸਾਰੀ ਨੂੰ ਫਿਲ ਕਰ ਦਾਂਗੇ। ਅਤੇ ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਕੱਪੜਾ ਜਿਹੜਾ ਉਹ ਪ੍ਰੋਪਰ ਟਾਈਟ ਹੋਣਾ ਚਾਹੀਦਾ। ਜੇਕਰ ਕੱਪੜਾ ਲੂਜ਼ ਆ, ਫਿਰ ਬਿਲਕੁਲ ਵੀ ਨਹੀਂ ਜੀ ਵਧੀਆ ਬਣਨਾ ਹੈਗਾ। ਜਦੋਂ ਆਪਾਂ ਇੱਥੋਂ ਆਹ ਦੋ ਵਾਰੀ ਪਾਉਂਦੇ ਆ, ਜਿਹੜਾ ਆਹ ਥਰੈਡ ਆ ਖਿੱਚ ਕੇ ਰੱਖਣਾ ਅਤੇ ਉਹਨੂੰ ਗੰਢ ਨੂੰ ਬਿਲਕੁਲ ਲਵੇ ਰੱਖਣਾ ਜੀ। ਇੱਦਾਂ ਹੀ ਜੀ ਆਪਾਂ ਪੂਰਾ ਫਲਾਵਰ ਕਵਰ ਕਰਨਾ। ਬਾਕੀ ਹਰੇਕ ਦੇ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ, ਹਰੇਕ ਆਪਾਂ ਆਪਣੇ ਤਰੀਕੇ ਨਾਲ ਸਮਝਾਉਂਦਾ ਜੀ। ਬਸ ਇੱਦਾਂ ਹੀ ਨਾ ਹੁਣ ਇਹਨੂੰ ਪੂਰੇ ਨੂੰ ਆਪਾਂ ਕਵਰ ਕਰਨਾ। ਇਹ ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਇੱਦਾਂ ਦੀ ਫਲਾਵਰ ਬਣਾਉਣਾ, ਕਿਸੇ ਵੀ ਤਰ੍ਹਾਂ ਦਾ ਫਲਾਵਰ ਬਣਾ ਸਕਦੇ ਹੋ, ਉਹ ਆਪਣੀ ਮਰਜ਼ੀ ਹੁੰਦੀ ਹੈ ਜੀ। ਜਿਵੇਂ ਆਹ ਮੈਂ ਵਿਚਾਲੇ ਮੋਤੀ ਲਾ ਕੇ ਹੁਣ ਫਲਾਵਰ ਬਣਾਇਆ। ਤੁਸੀਂ ਇਹ ਬਣਾ ਕੇ ਟਰਾਈ ਕਰਕੇ ਜ਼ਰੂਰ ਦੱਸ ਦੇਖਿਓ, ਬਹੁਤ ਵਧੀਆ ਬਣਦਾ। ਅਤੇ ਬਸ ਥੋੜ੍ਹੀ ਹੱਥ ਦੀ ਸਫਾਈ ਅਤੇ ਕੱਪੜਾ ਪੂਰਾ ਟਾਈਟ ਹੋਣਾ ਚਾਹੀਦਾ ਜੀ। ਆਹ ਥਰੈਡ ਆ ਜਿਹੜਾ ਫੜ ਕੇ ਰੱਖਣਾ, ਇੱਥੋਂ ਦੋ ਵਾਰੀ ਇੱਥੇ ਆਹ ਚੀਜ਼ 'ਤੇ ਨਾ ਨੀਡਲ ਬਿਲਕੁਲ ਲਵੇ ਲਿਜਾ ਕੇ ਫਿਰ ਇਹਦੇ ਵਿੱਚ ਪਾਉਣਾ, ਫਿਰ ਬਿਲਕੁਲ ਲਵੇ ਰੱਖਣਾ ਜੀ। ਫਿਰ ਉੱਧਰੋਂ ਖਿੱਚ ਦੇਣਾ, ਫਿਰ ਫਿਰ ਇੱਧਰ ਆਪਾਂ ਕੱਢਣਾ ਗਾ ਜੀ। ਜਦੋਂ ਖਿੱਚ ਦਾਂਗੇ ਫਿਰ ਪ੍ਰੋਪਰ ਬਣ ਜਾਊਗਾ। ਇੱਦਾਂ ਹੀ ਮੈਂ ਸਾਰਾ ਬਣਾ ਕੇ ਤੁਹਾਨੂੰ ਕਵਰ ਕਰਕੇ ਦਿਖਾਉਂਦੀ ਹਾਂ ਜੀ ਕਿੱਦਾਂ ਦਾ ਲੱਗਦਾ। ਅਤੇ ਨਾਲ ਹੀ ਕੋਈ ਮੇਰੇ ਚੈਨਲ 'ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਉਹ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ।
ਇਹਦੇ ਵਿੱਚ ਜਿਹੜੀ ਮੈਂ ਨੀਡਲ ਆ ਉਹ ਛੋਟੀ ਵਰਤੀ ਆ ਜੀ, ਜਿਹੜੀ ਤਰਪਾਈ ਵਾਲੀ ਸੂਈ ਕਹਿ ਦਿੰਦੇ ਆ ਨਾ ਆਪਾਂ, ਉਹ ਉਦੋਂ ਵੀ ਥੋੜ੍ਹੀ ਜਿਹੀ ਬਰੀਕ ਆ ਇਹ ਨੀਡਲ। ਦੇਖੋ ਇਹ ਨੀਡਲ ਆ ਇਹ ਇਹ ਜਿਹੜੀ ਮੈਂ ਵਰਤੀ ਆ, ਇਹਦੇ ਕਰਕੇ ਇਹ ਵਧੀਆ ਬਣੂ। ਇਹਦੇ ਵਿੱਚ ਕੰਧੂਈ ਸੂਈ ਦੀ ਯੂਜ਼ ਨਹੀਂ ਹੁੰਦੀ ਜੀ, ਕਿਉਂਕਿ ਉਹਦੇ ਨਾਲ ਜਿਹੜੀ ਨੋਟ ਆ ਉਹ ਵੱਡੀ ਬਣਦੀ ਆ ਅਤੇ ਇਹਦੇ ਵਿੱਚ ਆਪਾਂ ਨੂੰ ਨੋਟ ਆ ਜਿਹੜੀ ਉਹ ਬਰੀਕ ਚਾਹੀਦੀ ਆ ਜੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਨੂੰ ਕਵਰ ਕਰਾਂਗੇ। ਬਾਕੀ ਜੀ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਲੋਕ ਕੀ ਕਹਿਣਗੇ। ਆਪਾਂ ਤੁਸੀਂ ਬਸ ਟਰਾਈ ਕਰਿਓ ਜੀ, ਹਰੇਕ ਜਿਵੇਂ ਕੁਛ ਵੀ ਆਪਾਂ ਬਣਾਉਣਾ ਆਪਾਂ ਟਰਾਈ ਕਰੋ ਬਣਾਉਣ ਦੀ। ਜੇਕਰ ਆਪਣੇ ਮਨ 'ਚ ਜਨੂੰਨ ਆ ਵੀ ਹਾਂ ਮੈਂ ਆਹ ਕੰਮ ਕਰਨਾ, ਤਾਂ ਤੁਸੀਂ ਟਰਾਈ ਜ਼ਰੂਰ ਕਰੋ। ਲੋਕਾਂ ਦਾ ਕੀ ਹੈ ਜੀ, ਲੋਕ ਤਾਂ ਬਹੁਤ ਪਾਸੇ ਹੁੰਦੇ ਆ। ਜਿਵੇਂ ਅੱਜ ਤੁਹਾਡੇ ਮੂੰਹ 'ਤੇ ਕੁਛ ਹੋਰ, ਉਹਦੇ ਮੂੰਹ 'ਤੇ ਕੁਛ ਹੋਰ, ਤੁਹਾਡੇ ਮੂੰਹ 'ਤੇ ਤੁਹਾਡੇ ਕੰਮ ਦੀ ਸਿਫਤ ਕਰਨਗੇ ਜੀ। ਜਦੋਂ ਤੁਸੀਂ ਵਧੀਆ ਕੰਮ ਕਰਨ ਲੱਗ ਗਏ ਨਾ, ਲੋਕਾਂ ਕੋਲ ਵੀ ਤੁਹਾਡੇ ਕੰਮ ਦੀ ਨਹੀਂ, ਉਹ ਤਾਂ ਇੰਨਾ ਵਧੀਆ ਕੰਮ ਕਰਦੀ ਆ, ਇੱਦਾਂ ਕਹਿੰਦੇ ਹੁੰਦੇ ਆ ਜੀ ਲੋਕ। ਲੋਕਾਂ ਨੂੰ ਆਪਾਂ ਕੋਈ ਨਹੀਂ ਜਿੱਤ ਸਕਦਾ ਜੀ। ਜਿਵੇਂ ਕਹਿੰਦੇ ਹੁੰਦੇ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਆ, ਲੋਕਾਂ ਦੇ ਦੋ ਹੀ ਪਾਸੇ ਦੰਦੇ ਹੁੰਦੇ ਆ ਜੀ। ਇਸ ਲਈ ਕਿਸੇ ਦੀ ਨਾ ਸੁਣੋ, ਆਪਣੇ ਕੰਮ ਬੰਨੀ ਧਿਆਨ ਦਿਓ। ਜੇਕਰ ਤੁਸੀਂ ਆਪਦਾ ਕੰਮ ਕਰਦੇ ਜਾਵੋਗੇ ਤਾਂ ਤੁਹਾਨੂੰ ਇੱਕ ਦਿਨ ਸਫਲਤਾ ਜ਼ਰੂਰ ਮਿਲੂਗੀ। ਜਿਵੇਂ ਕਹਿੰਦੇ ਹੁੰਦੇ ਹਾਥੀ ਆਪਦੀ ਚਾਲ ਚੱਲਦਾ ਰਹਿੰਦਾ ਗਾ, ਉਸੇ ਤਰ੍ਹਾਂ ਹੀ ਜੀ ਆਪਾਂ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਬਸ ਆਪਦੇ ਕੰਮ ਬੰਨੀ ਧਿਆਨ ਕਰਿਆ ਕਰੋ, ਆਪਦਾ ਕੰਮ ਕਰਿਆ ਕਰੋ। ਜੇਕਰ ਤੁਹਾਨੂੰ ਸਿੱਖਣ ਦੀ ਇੱਛਾ ਤਾਂ ਤੁਸੀਂ ਕੰਮ ਨੂੰ ਜ਼ਰੂਰ ਕਰੋ, ਮਿਹਨਤ ਕਰੋ, ਪਰਮਾਤਮਾ ਤੁਹਾਡੀ ਆਪੇ ਸਫਲਤਾ ਝੋਲੀ 'ਚ ਪਾਊਗਾ ਜੀ। ਹਾਂਜੀ, ਇੱਦਾਂ ਹੀ ਆਪਾਂ ਸਾਰੇ ਨੋਟ ਲਗਾਉਂਦੇ ਜਾਣਾ। ਬਾਕੀ ਮੇਰੀ ਵੀਡੀਓ ਕਿੱਦਾਂ ਦੀ ਲੱਗਦੀਆਂ ਹੁੰਦੀਆਂ ਨੇ ਜ਼ਰੂਰ ਦੱਸਿਆ ਕਰੋ ਜੀ। ਹਰ ਕੋਈ ਪਹਿਲਾਂ ਹੀ ਪਰਫੈਕਟ ਨਹੀਂ ਹੁੰਦਾ, ਹੌਲੀ ਹੌਲੀ ਆਪਾਂ ਜਦੋਂ ਕੰਮ ਕਰਦੇ ਜਾਂਦੇ ਹਾਂ ਤਾਂ ਆਪਾਂ ਪਰਫੈਕਟ ਹੋ ਜਾਂਦੇ ਹਾਂ ਜੀ। ਇਸ ਤਰ੍ਹਾਂ ਹੀ ਆਪਾਂ ਸਾਰੇ ਨੂੰ ਕਵਰ ਕਰਾਂਗੇ ਜੀ ਹੁਣ। ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ।
ਹਾਂਜੀ, ਇੱਦਾਂ ਹੀ ਆਪਾਂ ਪੂਰਾ ਫਲਾਵਰ ਆ ਜਿਹੜਾ ਉਹ ਕਵਰ ਕਰ ਦਾਂਗੇ। ਅਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ। ਚੈਨਲ ਜੇ ਕੋਈ ਨਵਾਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਉਣ ਵਾਲੀ ਵੀਡੀਓ ਕਿਸ ਟੌਪਿਕ 'ਤੇ ਬਣਾਈਏ, ਹਾਂਜੀ, ਅਤੇ ਆਉਣ ਵਾਲੀ ਵੀਡੀਓ ਕਿਸ ਟੌਪਿਕ 'ਤੇ ਬਣਾਈਏ ਜ਼ਰੂਰ ਦੱਸਿਓ ਜੀ। ਅਤੇ ਵੀਡੀਓ ਕਿੱਦਾਂ ਦੀ ਲੱਗੀ ਉਹ ਵੀ ਜ਼ਰੂਰ ਦੱਸਿਓ ਜੀ। ਧੰਨਵਾਦ, ਰੱਬ ਰਾਖਾ ਜੀ।